ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸਰਸਾ ਨਦੀ ਤੋਂ ਵਿਛੋੜਾ ਪੈ ਕੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਪਾਪੀ ਦੇ ਘਰ ਪਹੁੰਚੇ।
ਛੋਟੇ ਸਾਹਿਬਜ਼ਾਦੇ ਬਹੁਤ ਹੀ ਭੁੱਖੇ ਸੀ। ਗੰਗੂ ਪਾਪੀ ਨੇ ਉਹਨਾਂ ਨੂੰ ਖਾਣ ਦੇ ਲਈ ਬਹੁਤ ਹੀ ਬੇਹੀ ਰੋਟੀ ਦਿੱਤੀ।
ਮਾਤਾ ਜੀ ਨੇ ਗੰਗੂ ਨੂੰ ਕੁਝ ਨਹੀਂ ਬੋਲਿਆ। ਆਪਣੀ ਪੋਟਲੀ ਚੋਂ ਇੱਕ ਸੋਨੇ ਦਾ ਸਿੱਕਾ ਕੱਢ ਕੇ ਦਿੱਤਾ ਅਤੇ ਕੁਝ ਹੋਰ ਖਾਣ ਵਾਸਤੇ ਲਿਆਉਣ ਨੂੰ ਬੋਲਿਆ।
ਗੰਗੂ ਪਾਪੀ ਕਿਤੇ ਤੋਂ ਪਤਾਸੇ ਲੈ ਕੇ ਆਇਆ ਅਤੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਖਾਣ ਦੇ ਲਈ ਦੇ ਦਿੱਤੇ।
ਉਸ ਤੋਂ ਬਾਅਦ ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਗੋਦੀ ਦੇ ਵਿੱਚ ਸੁਲਾ ਲਿੱਤਾ।
ਜਦੋਂ ਮਾਤਾ ਜੀ ਦੀ ਸੌਂ ਗਏ, ਉਦੋਂ ਗੰਗੂ ਪਾਪੀ ਭੇਸ ਬਦਲ ਕੇ ਮਾਤਾ ਜੀ ਦੀ ਸੋਨੇ ਦੀ ਮੋਹਰਾਂ ਵਾਲੀ ਥੈਲੀ ਚੁੱਕ ਕੇ ਲੈ ਗਿਆ।
ਉਸ ਤੋਂ ਬਾਅਦ ਗੰਗੂ ਪਾਪੀ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ।
ਮਾਤਾ ਜੀ ਨੇ ਪਿੰਡ ਵਾਲਿਆਂ ਨੂੰ ਬੋਲਿਆ ਕਿ ਤੁਸੀਂ ਸੱਚ ਦਾ ਸਾਥ ਦਿਓ, ਪਰ ਕਿਸੇ ਨੇ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਦੇ ਅੰਦਰ ਨਹੀਂ ਰੱਖਿਆ।
ਉਧਰ ਜਾਨੀ ਖਾਂ ਤੇ ਮਾਨੀ ਖਾਂ ਉਹਨਾਂ ਨੂੰ ਜੰਗਲਾਂ ਦੇ ਵਿੱਚ ਲੱਭ ਰਹੇ ਸੀ।
ਪਾਪੀ ਗੰਗੂ ਮੋਰਿੰਡੇ ਜਾਂਦਾ ਹੈ ਅਤੇ ਜਾਨੀ ਖਾਂ ਅਤੇ ਮਾਨੀ ਖਾਨ ਨੂੰ ਦੱਸ ਦਿੰਦਾ ਹੈ ਕਿ ਜਿਹਨੂੰ ਤੁਸੀਂ ਲੱਭ ਰਹੇ ਹੋ, ਉਹ ਸਾਡੇ ਪਿੰਡ ਵਿੱਚ ਹੈ।
ਤੇ ਰਾਤੀਂ ਉਧਰ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਪਿੰਡ ਦੇ ਮੁਖੀਏ ਕੋਲ ਵੀ ਜਾਂਦੇ ਨੇ ਅਤੇ ਸੱਚ ਦਾ ਸਾਥ ਦੇਣ ਵਾਸਤੇ ਬੋਲਦੇ ਨੇ ਅਤੇ ਉਹ ਵੀ ਉਹਨਾਂ ਨੂੰ ਰਹਿਣ ਵਾਸਤੇ ਥਾਂ ਨਹੀਂ ਦਿੰਦਾ।
ਉਸ ਤੋਂ ਬਾਅਦ ਮਾਤਾ ਜੀ ਬੱਚਿਆਂ ਨੂੰ ਲੈ ਕੇ ਪਿੰਡ ਦੇ ਬਾਹਰ ਇੱਕ ਦਰਖਤ ਥੱਲੇ ਬੈਠ ਜਾਂਦੇ ਨੇ।
ਛੇਤੀ ਛੇਤੀ ਜਾਨੀ ਖਾਂ ਅਤੇ ਮਾਨੀ ਖਾਂ ਉੱਥੇ ਆ ਕੇ ਉਹਨਾਂ ਨੂੰ ਘੇਰਾ ਪਾ ਲੈਂਦੇ ਨੇ।
ਫੇਰ ਉਹਨਾਂ ਪਾਪੀਆਂ ਨੇ ਦੋਨਾਂ ਬੱਚਿਆਂ ਨੂੰ ਬੋਰੀਆਂ ਦੇ ਵਿੱਚ ਬੰਦ ਕਰ ਦਿੱਤਾ।
ਉਸ ਤੋਂ ਬਾਅਦ ਮਾਤਾ ਜੀ ਨੂੰ ਫੜ ਕੇ ਉਹਨਾਂ ਦੇ ਹੱਥ ਰੱਸੀ ਦੇ ਨਾਲ ਬੰਨ੍ਹ ਦਿੱਤੀ। ਉਸ ਤੋਂ ਬਾਅਦ ਪਾਪੀਆਂ ਨੇ ਮਾਤਾ ਜੀ ਅਤੇ ਬੱਚਿਆਂ ਨੂੰ ਗੱਡੇ ਦੇ ਉੱਤੇ ਬਿਠਾ ਲਿੱਤਾ ਅਤੇ ਠੰਡੇ ਬੁਰਜ ਦੇ ਉੱਤੇ ਠੰਡੀ ਹਵਾ ਵਿੱਚ ਉਹਨਾਂ ਨੂੰ ਲਿਆ ਕੇ ਬਿਠਾ ਦਿੱਤਾ। ਫਿਰ ਮੋਤੀ ਰਾਮ ਨੇ ਸਿਪਾਹੀਆਂ ਨੂੰ ਸੋਨੇ ਦੀਆਂ ਮੋਹਰਾਂ ਦਾ ਲਾਲਚ ਦਿੱਤਾ ਅਤੇ ਉੱਥੋਂ ਅੰਦਰ ਆ ਗਿਆ। ਫਿਰ ਦੋ ਗਿਲਾਸਾਂ ਵਿੱਚ ਦੁੱਧ ਲੈ ਕੇ ਮਾਤਾ ਜੀ ਨੂੰ ਅਤੇ ਬੱਚਿਆਂ ਨੂੰ ਮੋਤੀ ਰਾਮ ਨੇ ਦੁੱਧ ਪਿਆਇਆ ਅਤੇ ਉੱਥੋਂ ਚਲਾ ਗਿਆ। ਫਿਰ ਮਾਤਾ ਜੀ ਨੇ ਬੱਚਿਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਆਪਣੇ ਗਲ ਨਾਲ ਲਾ ਲਿਆ।